ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਦੇ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਗਈ। ਦੱਸਦੀ ਕਿ ਬਠਿੰਡਾ ਸੀਆਈਏ ਇੱਕ ਪੁਲਿਸ ਦੇ ਵੱਲੋਂ ਵੱਡੀ ਸਫਲਤਾ ਹਾਸਲ ਕਰਦਿਆਂ ਹੋਇਆਂ ਇੱਥੇ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਅ, ਨਹਿਰ ਪਟਰੀ ਨੇੜੇ ਰਿੰਗ ਰੋਡ ਬਠਿੰਡਾ ਤੇ ਜਦ ਵਿਅਕਤੀ ਜਾ ਰਹੇ ਸਨ ਤਾਂ ਇੱਕ ਮੋਟਰਸਾਈਕਲ ਤੇ ਸਵਾਰ ਸਨ, ਜਿਨ੍ਹਾਂ ਦੇ ਕੋਲੋਂ ਜਦ ਰੋਕ ਕੇ ਤਲਾਸ਼ੀ ਲਈ ਗਈ ਹੈ ਤਾਂ ਉਸੇ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਦੇ ਕੋਲ ਇੱਕ ਕਿੱਟ ਬੈਗ ਸੀਗਾ। ਜਦ ਤਲਾਸ਼ੀ ਲਈ ਜਾਂਦੀ ਹੈ ਤਾਂ ਉਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦਾ ਅਸਲਾ ਬਰਾਮਦ ਹੋਇਆ। ਤਾਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਕੇਸ ਦਰਜ ਕਰ ਲਿਆ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਬੈਗ ਦੇ ਵਿੱਚੋਂ ਪੰਜ ਪਿਸਤੌਲਾਂ ਬੱਤੀ ਬੋਰ, ਤਿੰਨ ਪਿਸਤੌਲ ਦੇਸੀ ਕੱਟੇ ਤੇ ਇੱਕ ਪਿਸਤੌਲ ਦੇਸੀ ਕੱਟਾ ਤਿੰਨ ਸੌ ਪੰਦਰਾਂ, ਰਿਵਾਲਵਰ, ਦਸ ਜ਼ਿੰਦਾ ਰੌਂਦ ਤੇ ਤਿੰਨ ਕਾਰਤੂਸ ਤੇ ਹੋਰ ਵੀ ਸਮਾਨ ਬਰਾਮਦ ਹੋਇਆ। ਪੁਲਿਸ ਦੇ ਵੱਲੋਂ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਪੁੱਛਗਿੱਛ ਦੇ ਦੌਰਾਨ ਵੱਡੇ ਖੁਲਾਸਿਆਂ ਦੀ ਉਮੀਦ ਹੈ।
ਇਹ ਸਾਡੇ ਬਠਿੰਡਾ ਦੇ ਐਸਪੀਡੀ, ਡੀਐਸਪੀਡੀ ਤੇ ਸੀਆਈਏ ਵਨ ਦੀ ਟੀਮ ਨੇ ਇੱਕ ਵੱਡਾ ਆਪਰੇਸ਼ਨ ਕਰਕੇ ਦਸ ਜਿਹੜੇ ਹੈਗੇ ਨਾਜਾਇਜ਼ ਹਥਿਆਰ ਫੜੇ, ਜਿਸ ਦੇ ਵਿੱਚ ਪੰਜ ਪਿਸਤਲ ਹੈਗੇ ਬੱਤੀ ਬੋਰ ਦੇ, ਤਿੰਨ ਪਿਸਤਲ ਹੈਗੇ ਦੇਸੀ ਕੱਟੇ ਬਾਰਾਂ ਬੋਰ ਦੇ, ਇੱਕ ਪਿਸਤਲ ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ ਦਾ ਹੈ ਤੇ ਇੱਕ ਰਿਵਾਲਵਰ ਹੈਗਾ ਬੱਤੀ ਬੋਰ ਦਾ। ਨਾਲ ਹੀ ਕੁਝ ਜਿੰਦਾ ਰਾਉਂਡ ਵੀ ਫੜੇ ਹੈਗੇ। ਇਹ ਜਿਹੜੇ ਵਿਅਕਤੀ ਹੈ, ਚਾਰ ਵਿਅਕਤੀ ਇਹਦੇ ਵਿੱਚ ਜਿਹੜੇ ਦੋਸ਼ੀ ਹੈਗੇ, ਉਹ ਨਾਮਜ਼ਦ ਕੀਤੇ ਗਏ, ਜਿਹੜੇ ਗ੍ਰਿਫਤਾਰ ਹੋਏ ਹੈ। ਇਹਨਾਂ ਦੇ ਨਾਂ ਹੈਗੇ, ਪਹਿਲਾ ਹੈਗਾ ਰਾਮ ਕੁਮਾਰ, ਦੂਜਾ ਹੈਗਾ ਸੰਦੀਪ ਨਾਗਰ, ਜੋ ਕਿ ਕਾਲਿਆਂ ਵਾਲੀ ਜ਼ਿਲ੍ਹਾ ਸਿਰਸਾ ਹਰਿਆਣਾ ਦੇ ਰਹਿਣ ਵਾਲੇ ਹੈਗੇ। ਤੀਜਾ ਚੌਥਾ ਹਰਮਨਪ੍ਰੀਤ ਤੇ ਮਨੀਸ਼ ਕੁਮਾਰ, ਇਹ ਜਿਹੜੇ ਆਪਣੇ ਬਠਿੰਡਾ ਜ਼ਿਲ੍ਹੇ ਦੇ ਰਹਿਣ ਵਾਲੇ ਹੈਗੇ। ਤੇ ਜਿਹੜੀ ਮੁੱਢਲੀ ਤਫਤੀਸ਼ ਹੈ, ਉਸ ਤੋਂ ਇਹ ਸਾਹਮਣੇ ਆਇਆ ਹੈ ਕਿ ਜਿਹੜੇ ਇਹ ਵੈਪਨ ਹੈਗੇ ਉੱਤਰ ਪ੍ਰਦੇਸ਼ ਤੋਂ ਲੈ ਕੇ ਆਏ ਸੀਗੇ, ਇਹਨਾਂ ਨੂੰ ਕਦੋਂ ਲੈ ਕੇ ਆਏ, ਕਿਸ ਲਈ ਵਰਤਣੇ ਸੀਗੇ, ਇਹ ਡਿਊਰਿੰਗ ਦੌਰਾਨ ਤਫਤੀਸ਼ ਜਿਹੜੀ ਹੈਗੀ ਗੱਲ ਸਾਹਮਣੇ ਆਈ। ਇਸ ਤੋਂ ਇਲਾਵਾ ਜਿਹੜਾ ਹਰਮਨਪ੍ਰੀਤ ਸਿੰਘ ਹੈਗਾ, ਇਹਦੇ ਪਹਿਲਾਂ ਇਹ ਸੁਣਨ 'ਚ ਜਿਹੜਾ ਪਹਿਲਾਂ ਪਤਾ ਲੱਗਿਆ ਸਾਨੂੰ ਕਿ ਇਹ ਵਿੱਕੀ ਗੋਂਡਰ ਨਾਲ ਜੁੜਿਆ ਹੋਇਆ, ਪਰ ਹੁਣ ਜਦੋਂ ਇਹਦੀ ਮੁੱਢਲੀ ਤਫਤੀਸ਼ ਕੀਤੀ, ਸਾਹਮਣੇ ਆਇਆ ਕਿ ਇਹਦੇ ਗੈਂਗਸਟਰ ਮਨਪ੍ਰੀਤ ਸਿੰਘ ਉਰਫ ਮੰਨੇ ਨਾਲ ਜਿਹੜੇ ਹੈਗੇ ਤਾਲੁਕਾਤ ਹੈਗੇ। ਇਸੇ ਤਰੀਕੇ ਨਾਲ ਦੂਜਾ ਜਿਹੜਾ ਇੱਕ ਦੋਸ਼ੀ ਸੰਦੀਪ ਨਾਗਰ ਹੈਗਾ, ਇਹਦੇ ਮੂਸੇਵਾਲਾ ਕਤਲ ਦੇ ਵਿੱਚ ਇਨਵੋਲਵ ਸੀਗਾ ਇੱਕ ਵਿਅਕਤੀ ਕੇਕੜਾ, ਜੋ ਕਿ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਨਾਲ ਇਹਦੀ ਗੱਲਬਾਤ ਜਿਹੜੀ ਹੋਣੀ ਸਾਹਮਣੇ ਆਈ ਹੈ। ਤੇ ਬਾਕੀ ਜਿਹੜੀ ਹੈਗੀ ਡਿਟੇਲ, ਉਹ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਉਦੋਂ ਪਤਾ ਲੱਗੇਗਾ ਕਿ ਇਹ ਜਿਹੜੇ ਹੈਗੇ ਵੈਪਨ ਕਿਸ ਲਈ ਲਾਏ ਸੀ। ਇਹਨਾਂ ਦੇ ਕ੍ਰਿਮੀਨਲ ਪਿਛੋਕੜ ਬਾਰੇ ਦੱਸ ਦਈਏ ਤਾਂ ਰਾਮ ਕੁਮਾਰ, ਸੰਦੀਪ ਨਾਗਰ, ਇਹ ਚਾਰਾਂ ਦੇ ਖਿਲਾਫ ਹੀ ਲਗਭਗ ਪੰਜ ਪੰਜ ਛੇ ਛੇ ਪਰਚੇ ਹੈਗੇ ਹੈ। ਤਿੰਨ ਸੌ ਸੱਤ, ਆਰਮਸ ਐਕਟ, ਚੋਰੀ ਵਗੈਰਾ, ਬਾਕੀ ਇਸ ਤਰੀਕੇ ਦੇ ਪਰਚੇ। ਚਾਰਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਹੈਗੇ, ਚਾਰੇ ਜੇਲ੍ਹ ਰਹਿ ਕੇ ਆ ਚੁੱਕੇ।
ਹੋਰ ਕੋਈ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਾਂ ਨਹੀਂ ਸੀ?
ਉਹ ਜੀ ਦੌਰਾਨ ਤਫਤੀਸ਼ ਜਿਹੜੀ ਹੈਗੀ ਗੱਲ ਸਾਹਮਣੇ ਆਏਗੀ ਅਸੀਂ।